ਜੇ ਚਿੜੀਆਂ ਦੇਣ ਸੁਨੇਹੇ ਤਾਂ ਕਾਵਾਂ ਨੂੰ ਕੌਣ ਪੁੱਛੇ, ਜੇ ਮਾਸੀਆਂ ਬਣ ਜਾਣ ਮਾਵਾਂ ਤਾਂ ਮਾਵਾਂ ਨੂੰ ਕੌਣ ਪੁੱਛੇ। ਜਦੋਂ ਮਾਂ ਮੇਰੀ ਮੈਥੋਂ ਦੂਰ ਹੋਈ, ਮੇਰੀ ਰੂਹ ਸੀ ਚੂਰੋ ਚੂਰ ਹੋਈ। ਨਾ ਪਿਆਰ ਮਿਲੇ ਮਾਂ ਵਰਗਾ, ਨਾ ਪਿਆਰ ਮਿਲੇ ਮਾਂ ਵਰਗਾ, ਇਹ ਠੰਡੀਆਂ ਛਾਵਾਂ ਹੁੰਦੀਆਂ ਨੇ। ਲੱਖ ਹੋਵਣ ਚਾਚੀਆਂ ਤਾਈਆਂ, ਮਾਵਾਂ ਮਾਵਾਂ ਹੁੰਦੀਆਂ ਨੇ। ਹੋ ਲੱਖ ਹੋਵਣ ਚਾਚੀਆਂ ਤਾਈਆਂ, ਮਾਵਾਂ ਮਾਵਾਂ ਹੁੰਦੀਆਂ ਨੇ।
ਤਸਵੀਰਾਂ ਵਿਖਾਵਾਂਗੇ ਤੁਹਾਨੂੰ ਜੋ ਅੱਜ ਉਸ ਨੌਜਵਾਨ ਦੀਆਂ ਜਿਸ ਦੇ ਮਾਪੇ ਦੁਨੀਆ ਤੋਂ ਚਲ ਗਏ ਨੇ, ਪਰ ਅੱਜ ਵੀ ਕਿਤੇ ਉਹਨਾਂ ਨੂੰ ਯਾਦ ਕਰਕੇ ਉਸ ਵੀਰਾਨੇ ਵਿੱਚ ਮਾਂ-ਬਾਪ ਦੀਆਂ ਫੋਟੋਆਂ ਹੱਥ ਵਿੱਚ ਫੜ ਕੇ ਉਹਨਾਂ ਨੂੰ ਯਾਦ ਕਰਦਾ।
ਮੈਂ ਕਿਵੇਂ ਭੁਲਾਵਾਂ ਪਿਆਰ ਤੇਰਾ, ਹੋ ਤੇਰੀ ਮਮਤਾ ਤੇ ਦੁਲਾਰ ਤੇਰਾ। ਖੁਦ ਚੱਲਦੀ ਰਹੀ ਤਤੀਆਂ ਹਵਾਵਾਂ, ਮੈਨੂੰ ਕਰਕੇ ਠੰਡੜੀ ਛਾਂ। ਹਰ ਜਨਮ ਦੇਣ ਨਹੀਂ ਦੇ ਸਕਦਾ ਮੈਂ ਤੇਰੇ ਅਹਿਸਾਨਾਂ ਦਾ ਮਾਣ।
ਮੈਨੂੰ ਕਿ ਅੱਜ ਬੜੀਆਂ ਮੁਸ਼ਕਿਲਾਂ ਜਿਹੜਾ ਕਿ ਸਾਹਮਣਾ ਕਰਨਾ ਪੈਂਦਾ। ਮੈਨੂੰ ਸਭ ਕੁਛ ਖੁਦ ਨੂੰ ਕਰਨਾ ਪੈਂਦਾ, ਰੋਟੀ ਵੀ ਆਪ ਕਿਸੇ ਟਾਈਮ ਖਾਂਦਾ, ਕਿਸੇ ਟਾਈਮ ਨਹੀਂ ਖਾਂਦਾ, ਕਿਉਂਕਿ ਮੰਮੀ ਮਾਂ ਦੇ ਹੱਥਾਂ ਦੀਆਂ ਰੋਟੀਆਂ ਜਿਹੜੀਆਂ ਕਿ ਖਾਧਿਆਂ ਨੂੰ ਬੜਾ ਚਿਰ ਹੀ ਹੋ ਗਿਆ। ਔਰ ਕਿਉਂਕਿ ਅੱਜ ਉਹ ਮਾਂ ਪਿਓ ਦਾ ਬੱਚੇ ਨੂੰ, ਮਾਂ ਪਿਓ ਨੂੰ ਪਤਾ ਹੁੰਦਾ ਵੀ ਹਾਂ, ਮੈਂ ਆਪਣੇ ਬੱਚੇ ਨੂੰ ਰੋਟੀ ਖਵਾਉਣੀ ਹੈ।
ਸੋ ਵੀ ਮਾਂ ਨੂੰ ਹੋਇਆ ਕੀ ਸੀ, ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਮੌਤ ਕਿਸ ਤਰ੍ਹਾਂ ਹੋਈ ਉਹਨਾਂ ਦੀ, ਦੁਨੀਆ ਤੋਂ ਕਿਸ ਤਰ੍ਹਾਂ ਗਏ ਨੇ, ਕੀ ਹੋਇਆ ਕੀ ਸੀ ਮਾਂ ਨੂੰ?
ਕਿਸੇ ਦੇ ਮਕਾਨ ਹੀ ਕਿਸੇ ਦੇ ਘਰੇ ਗਏ ਸੀ ਅਤੇ ਉਹਨਾਂ ਦੇ ਉੱਪਰ ਜਿਹੜਾ ਕਿ ਖੁੱਡਾ ਬਣਿਆ ਹੋਗਾ ਹੈ ਕਬੂਤਰਾਂ ਦਾ, ਜਿੰਨਾ ਕਿ ਜਾਨਵਰਾਂ ਦਾ ਬਣਾਇਆ ਹੈਗਾ ਸੀ, ਉਹਨਾਂ ਦਾ ਜਿਹੜਾ ਚੁਬਾਰਾ ਸੀ ਉਹ ਮੇਰੀ ਮੰਮੀ ਦੇ ਉੱਪਰ ਜਿਹੜਾ ਕਿ ਡਿੱਗ ਗਿਆ ਸੀ।
ਉਦੋਂ ਮੈਂ ਤਕਰੀਬਨ ਬਾਰਾਂ ਕੁ ਸਾਲ ਦਾ ਸੀ, ਜਦੋਂ ਮੈਨੂੰ ਮੈਂ ਕਿਤੇ ਕੰਮ ਕਰਦਾ ਸੀ, ਉੱਥੇ ਮੈਨੂੰ ਫੋਨ ਆਇਆ ਵੀ ਤੇਰੀ ਮੰਮੀ ਇਸ ਤਰ੍ਹਾਂ ਹੀ ਸੱਟ ਲੱਗ ਗਈ ਅਤੇ ਫਿਰ ਮੰਮਾ ਮੇਰੀ ਜਿਹੜੇ ਕਿ ਮੈਨੂੰ ਛੱਡ ਕੇ ਚਲੇ ਗਏ। ਆਪਣੇ ਆਪ ਨੂੰ ਤਾਂ ਬਹੁਤ ਹੀ ਜਿਹੜਾ ਕਿ ਇਕੱਲਾ ਮਹਿਸੂਸ ਹੁੰਦਾ ਮੈਨੂੰ ਵੀ ਉਹਨਾਂ ਦੀ ਕਮੀ ਜਿਹੜੀ ਕਿ ਕਦੀ ਪੂਰੀ ਹੋ ਨਹੀਂ ਸਕਦੀ। ਜਾਂ ਮੈਂ ਰੱਬ ਨੂੰ ਇਹੋ ਕਹਿੰਦਾ, ਮਾਂ ਰੱਬਾ ਤੂੰ ਵਾਕਿਆ ਮੇਰੇ ਨਾਲ ਕੀ ਕੀਤਾ, ਮੇਰੀ ਮਾਂ ਤਾਂ ਖੋਈ ਖੋਈ ਮੇਰਾ ਤੁਸੀਂ ਮੇਰਾ ਪਿਓ ਵੀ ਖੋਹ ਲਿਆ। ਬਹੁਤ ਹੀ ਜ਼ਿਆਦਾ ਕਿ ਜਿਹੜੇ ਕਿ ਦਿਨ ਚੇਤੇ ਆਉਂਦੇ ਆ। ਡੈਡੀ ਜੀ ਮੇਰੇ ਨੇ ਆਉਣਾ ਵੀ ਇਸ ਤਰ੍ਹਾਂ ਉਹਨਾਂ ਨੇ ਕੰਮ ਤੋਂ ਆਉਣਾ, ਉਹਨਾਂ ਨੇ ਆਣ ਕੇ ਕਹਿਣਾ ਵੀ ਆਹ ਫਲਾਨੀ ਚੀਜ਼ ਲੈਣ ਚੱਲਾਂ ਮੈਂ, ਅਤੇ ਉਦੋਂ ਮੈਨੂੰ ਉਹਨਾਂ ਨੇ ਨਾਲ ਲੈ ਜਾਣਾ ਵੀ ਨਹੀਂ ਤੂੰ ਆਹ ਚੀਜ਼ ਖਾ, ਉਹਨਾਂ ਨੇ ਮੈਨੂੰ ਖਵਾਉਣੀ ਵੀ ਇੰਨਾ ਪਿਆਰ ਕਰਨਾ, ਇੰਨਾ ਮੁਹੱਬਤ, ਇੰਨਾ ਪਿਆਰ ਵੀ ਮੈਂ ਕਹਿੰਦਾ ਵੀ ਮੈਂ ਬਿਆਨ ਨਹੀਂ ਕਰ ਸਕਦਾ। ਮੈਂ ਜਿੰਨੇ ਲੋਕ ਦੇਖ ਰਹੇ ਆ ਦੂਰ ਹੋਰ ਦੇਸ਼ਾਂ ਵਿਦੇਸ਼ਾਂ ਵਿੱਚ, ਜਿੰਨੇ ਪੰਜਾਬ ਦੇ ਵਿੱਚ ਲੋਕ ਵੇਖ ਰਹੇ ਆ, ਮੈਂ ਇਹੀ ਕਹਿੰਦਾ ਮਾਂ ਪਿਓ ਦੀ ਸੇਵਾ ਕਰਿਆ ਕਰੋ। ਮੇਰੀ ਕਿਉਂਕਿ ਮਾਂ ਪਿਓ ਤੋਂ ਜਾਣ ਤੋਂ ਬਾਅਦ ਕਿਸੇ ਨੇ ਸਾਰ ਨਹੀਂ ਲਈ, ਨਾ ਕਿ ਕਿਸੇ ਰਿਸ਼ਤੇਦਾਰ ਨੇ ਵੀ ਨਹੀਂ ਮੈਨੂੰ ਪੁੱਛਿਆ। ਜਿਹੜਾ ਗਾਇਕੀ ਦਾ ਸੁਪਨਾ ਸੀ ਉਹ ਤਾਂ ਮੰਮੀ ਹੁਣਾਂ ਦਾ ਸੁਪਨਾ ਸੀ ਵੀ ਨਹੀਂ ਇਹ ਵੱਡਾ ਹੋ ਕੇ ਸਿੰਗਰ ਹੀ ਬਣੇ। ਵੀ ਅੱਜ ਮੇਰੇ ਕੋਲ ਨਹੀਂ ਵੀ ਹੈਗੇ, ਪਰ ਮੈਂ ਫਿਰ ਵੀ ਇਹ ਮਹਿਸੂਸ ਹੁੰਦਾ ਵੀ ਅੱਜ ਫਿਰ ਵੀ ਮੇਰੇ ਨਾਲ ਨੇ, ਉਹਨਾਂ ਦੀ ਰੂਹ ਜਿਹੜੀ ਕਿ ਮੇਰੇ ਨਾਲ ਹੈ, ਉਹਨਾਂ ਦੀਆਂ ਦੁਆਵਾਂ ਮੇਰੇ ਨਾਲ ਨੇ। ਮਾਂ ਪਿਓ ਦੀ ਤਾਂ ਬਹੁਤ ਹੀ ਯਾਦ ਆਉਂਦੀ, ਮੰਮੀ ਪਾਪਾ ਦੀ ਬਹੁਤ ਜ਼ਿਆਦਾ ਯਾਦ ਆਉਂਦੀ, ਮੈਂ ਦੱਸ ਨਹੀਂ ਸਕਦਾ। ਜਦੋਂ ਮੇਰਾ ਬਰਥਡੇ ਹੋਣਾ ਸੀ, ਮੰਮੀ ਹੋਣਾਂ ਨੇ ਮੈਨੂੰ ਦੱਸਣਾ ਵੀ ਨਹੀਂ ਵੀ ਜਦੋਂ ਉਹਨਾਂ ਕੇਕ ਲਿਆ ਕੇ ਅਤੇ ਘਰੇ ਲਿਆਉਣਾ, ਮੈਂ ਉਹਨਾਂ ਨੂੰ ਬਸ ਮੈਨੂੰ ਤਾਂ ਇਹ ਵੀ ਹੁੰਦਾ ਮੈਂ ਕੰਮ 'ਤੇ ਹੁੰਦਾ ਸੀ ਵੀ ਮੇਰਾ ਬਰਥਡੇ ਆ, ਮੈਨੂੰ ਫਿਰ ਬਾਅਦ 'ਚ ਜਦੋਂ ਉਹਨਾਂ ਮੇਰੇ ਸਾਹਮਣੇ ਉਹ ਕੇਕ ਲੈ ਕੇ ਆਉਣਾ। ਹੁਣ ਜਿਉਂ ਦੇ ਮੇਰੇ ਮੰਮੀ ਪਾਪਾ ਗਏ, ਨਾ ਮੈਂ ਕਦੀ ਆਪਣਾ ਕੇਕ ਤੱਕ ਨਹੀਂ ਕਟਾਇਆ। ਮੈਂ ਕਿਉਂਕਿ ਫਿਰ ਮਹਿਸੂਸ ਉਸ ਚੀਜ਼ ਨੂੰ, ਸਿਆਣੇ ਕਹਿੰਦੇ ਨਾ ਵੀ ਆਪਾਂ ਦੇਖ ਤਾਂ ਸਕਦੇ ਨਹੀਂ ਪਰ ਮਹਿਸੂਸ ਤਾਂ ਕਰ ਹੀ ਸਕਦੇ ਹਾਂ, ਕਿਉਂਕਿ ਇੱਕ ਬੱਚਾ ਹੀ ਜਾਣਦਾ ਮਾਂ ਦਾ ਦਰਦ ਕੀ ਹੁੰਦਾ ਹੈ। ਮੈਂ ਪਰ ਫਿਰ ਵੀ ਅੱਜ ਮਹਿਸੂਸ ਕਰਦਾ ਵੀ ਉਹ ਮੇਰੇ ਨਾਲ ਨੇ, ਉਹਨਾਂ ਦੀ ਜਿਹੜੀ ਰੂਹ ਹੈ ਮੇਰੇ ਨਾਲ ਹੈ, ਉਹਨਾਂ ਦੀ ਰੂਹ ਜਿਹੜੀ ਦੇਖ ਰਹੀ ਹੈ ਮੈਨੂੰ।
ਹੋ ਲੇਖਾਂ ਦੇ ਸਤਾਇਆਂ ਨੂੰ, ਹੋ ਲੇਖਾਂ ਦੇ ਸਤਾਇਆਂ ਨੂੰ ਨਹੀਂ ਹੋਰ ਸਤਾਈਦਾ, ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਈਦਾ, ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਈਦਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Punjabi Lok Channel. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਜੋ ਅੱਜ ਉਸ ਨੌਜਵਾਨ ਦੀਆਂ ਜਿਸ ਦੇ ਮਾਪੇ ਦੁਨੀਆ ਤੋਂ ਚਲੇ ਗਏ ਨੇ, ਪਰ ਅੱਜ ਵੀ ਕਿਤੇ ਉਹਨਾਂ ਨੂੰ ਯਾਦ ਕਰਕੇ ਉਸ ਵੀਰਾਨੇ ਵਿੱਚ ਮਾਂ-ਬਾਪ ਦੀਆਂ ਫੋਟੋਆਂ ਹੱਥ ਵਿੱਚ ਫੜ ਕੇ ਉਹਨਾਂ ਨੂੰ ਯਾਦ ਕਰਦਾ ਤੇ ਫੋਟੋਆਂ ਦੇ ਨਾਲ ਗੱਲਾਂ ਕਰ ਰਿਹਾ। ਜੀ ਮੈਂ ਗੱਲ ਕਰ ਰਿਹਾ ਲਵ ਜੰਡਿਆਲੇ ਦੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਆਪਣੇ ਮਾਂ-ਬਾਪ ਦੀਆਂ ਫੋਟੋਆਂ ਲੈ ਕੇ ਅੱਜ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਯਾਦ ਕਰਦਾ। ਅਤੇ ਮਾਂ ਜਿਹੜੀ ਕਿ ਰਾਜ ਦੋ ਹਜ਼ਾਰ ਅੱਠ ਵਿੱਚ ਮੌਤ ਹੋ ਜਾਂਦੀ ਆ ਅਤੇ ਪਿਤਾ ਤਰਸੇਮ ਸਿੰਘ, ਜਿਹੜੇ ਕਿ ਦੋ ਹਜ਼ਾਰ ਅੱਠ ਵਿੱਚ ਚਲੇ ਜਾਂਦੇ ਨੇ। ਗੱਲਬਾਤ ਵੀ ਕਰਾਂਗੇ ਇਸ ਨੌਜਵਾਨ ਦੇ ਨਾਲ, ਪੁੱਛਾਂਗੇ ਜ਼ਿੰਦਗੀ ਬਾਰੇ, ਮਾਂ-ਬਾਪ ਤੋਂ ਬਾਅਦ ਕਿਹੜੇ ਹਾਲਾਤਾਂ 'ਚ ਕਿੰਨੇ ਕੁ ਮੁਸੀਬਤਾਂ ਜਿਹੜਾ ਉਹ ਜ਼ਿੰਦਗੀ ਬਤੀਤ ਕਰ ਰਿਹਾ। ਅ, ਲਵ ਜੀ, ਹੋਇਆ ਕੀ ਸੀ ਤੁਹਾਡੇ ਮਾਂ-ਬਾਪ ਨੂੰ? ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਅਸੀਂ ਦੇਖਿਆ ਤੁਸੀਂ ਇਸ ਵਰਾਨੇ ਵਿੱਚ ਮਾਂ-ਬਾਪ ਦੀਆਂ ਫੋਟੋਆਂ ਹੱਥ 'ਚ ਫੜ ਕੇ ਉਹਨਾਂ ਨੂੰ ਯਾਦ ਕਰ ਰਹੇ ਹੋ ਤੇ ਅਸੀਂ ਦੇਖਿਆ ਤੁਸੀਂ ਫੋਟੋਆਂ ਨਾਲ ਗੱਲਾਂ ਵੀ ਕਰ ਰਹੇ ਹੋ। ਕੀ ਕਾਰਨ ਕੀ ਬਣ ਗਿਆ ਇਹ?
ਕਾਰਨ ਇਹ ਕਿ ਜਦੋਂ ਕਹਿੰਦੇ ਨਾ, ਜਦੋਂ ਬੱਚੇ ਦਾ ਜੋ ਜਦੋਂ ਬੱਚੇ ਦਾ ਮਾਂ ਪਿਓ ਜਦੋਂ ਦੂਰ ਚਲ ਜਾਂਦਾ, ਉਹਨੂੰ ਪਤਾ ਹੁੰਦਾ। ਅਤੇ ਅੱਜ ਮੈਨੂੰ ਪਤਾ ਹੈ ਵੀ ਮੇਰਾ ਮਾਂ ਪਿਓ ਵਾਕਿਆ ਮੇਰੇ ਕੋਲ ਨਹੀਂ ਹੈਗੇ, ਤਾਂ ਅੱਜ ਮੈਨੂੰ ਉਹਨਾਂ ਦੀ ਕਮੀ ਮਹਿਸੂਸ ਹੁੰਦੀ ਹੈ। ਮੈਨੂੰ ਜਿਹੜਾ ਕਿ ਇਕੱਲਾਪਣ ਦੂਰ ਮੇਰਾ ਹੁੰਦਾ ਹੈ, ਮੈਨੂੰ ਲੱਗਦਾ ਵੀ ਮੈਂ ਇਕੱਲਾ ਰਹਿ ਗਿਆ ਦੁਨੀਆ 'ਤੇ। ਔਰ ਮੈਂ ਮਾਂ ਦੀ ਯਾਦ ਵਿੱਚ ਕੁਛ ਕਹਿਣਾ ਚਾਹਾਂਗਾ। ਹਾਂ, ਮੈਂ ਕਿਵੇਂ ਭੁਲਾਵਾਂ ਪਿਆਰ ਤੇਰਾ, ਹਾਂ ਤੇਰੀ ਮਮਤਾ ਅਤੇ ਦੁਲਾਰ ਤੇਰਾ। ਮੈਂ ਕਿਵੇਂ ਭੁਲਾਵਾਂ ਪਿਆਰ ਤੇਰਾ, ਹੋ ਤੇਰੀ ਮਮਤਾ ਅਤੇ ਦੁਲਾਰ ਤੇਰਾ। ਖੁਦ ਚੱਲਦੀ ਰਹੀ ਤਤੀਆਂ ਹਵਾਵਾਂ, ਮੈਨੂੰ ਕਰਕੇ ਠੰਡੜੀ ਛਾਂ। ਹਰ ਜਨਮ ਦੇਣ ਨਹੀਂ ਦੇ ਸਕਦਾ ਮੈਂ ਤੇਰੇ ਅਹਿਸਾਨਾਂ ਦਾ ਮਾਣ।
ਤੇ ਮੈਨੂੰ ਇਸ ਲਵ, ਹੋਇਆ ਕੀ ਸੀ ਤੁਹਾਡੇ ਮਾਂ-ਬਾਪ ਨੂੰ? ਦਰਸ਼ਕਾਂ ਨੂੰ ਸਾਂਝਾ ਕਰਦੇ ਹੋ। ਮਾਂ-ਬਾਪ ਦੇ ਜਾਣ ਤੋਂ ਬਾਅਦ ਕਿੰਨੇ ਕੁ ਮੁਸੀਬਤਾਂ ਦਾ ਤੁਹਾਨੂੰ ਸਾਹਮਣਾ ਕਰਨਾ ਪਿਆ, ਕਿੰਨੇ ਕੁ ਮੁਸ਼ਕਲਾਂ ਦਾ ਤੁਹਾਨੂੰ ਜਿਹੜਾ ਸਫ਼ਰ ਜ਼ਿੰਦਗੀ ਦਾ ਕੱਟਣਾ ਪਿਆ?
ਮੈਨੂੰ ਕਿ ਅੱਜ ਬੜੀਆਂ ਮੁਸ਼ਕਲਾਂ ਜਿਹੜਾ ਕਿ ਸਾਹਮਣਾ ਕਰਨਾ ਪੈਂਦਾ। ਮੈਨੂੰ ਸਭ ਕੁਛ ਖੁਦ ਨੂੰ ਕਰਨਾ ਪੈਂਦਾ, ਰੋਟੀ ਵੀ ਆਪ ਕਿਸੇ ਟਾਈਮ ਖਾਂਦਾ, ਕਿਸੇ ਟਾਈਮ ਨਹੀਂ ਖਾਂਦਾ, ਕਿਉਂਕਿ ਮੰਮੀ ਮਾਂ ਦੇ ਹੱਥਾਂ ਦੀਆਂ ਰੋਟੀਆਂ ਜਿਹੜੀਆਂ ਕਿ ਖਾਧਿਆਂ ਨੂੰ ਬੜਾ ਚਿਰ ਹੀ ਹੋ ਗਿਆ। ਔਰ ਕਿਉਂਕਿ ਜੋ ਮਾਂ ਪਿਓ ਹੁੰਦਾ, ਬੱਚੇ ਨੂੰ ਮਾਂ ਪਿਓ ਨੂੰ ਪਤਾ ਹੁੰਦਾ ਵੀ ਹਾਂ, ਮੈਂ ਆਪਣੇ ਬੱਚੇ ਨੂੰ ਰੋਟੀ ਖਵਾਉਣੀ ਹੈ।
ਤੇ ਮੈਨੂੰ ਇਸ ਤੋਂ ਵੀ ਮਾਂ ਨੂੰ ਹੋਇਆ ਕੀ ਸੀ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਮੌਤ ਕਿਸ ਤਰ੍ਹਾਂ ਹੋਈ ਉਹਨਾਂ ਦੀ, ਦੁਨੀਆ ਤੋਂ ਕਿਸ ਤਰ੍ਹਾਂ ਗਏ ਨੇ, ਕੀ ਹੋਇਆ ਕੀ ਸੀ ਮਾਂ ਨੂੰ?
ਔਰ ਮੰਮੀ ਜੀ ਦੇ ਉੱਤੇ ਤੇ ਮਕਾਨ ਡਿੱਗਾ ਸੀ, ਕਿਸੇ ਦੇ ਮਕਾਨ ਹੀ ਕਿਸੇ ਦੇ ਘਰੇ ਗਏ ਸੀ ਅਤੇ ਉਹਨਾਂ ਦੇ ਉੱਪਰ ਜਿਹੜਾ ਕਿ ਖੁੱਡਾ ਬਣਿਆ ਹੋਇਆ ਹੈ ਕਬੂਤਰਾਂ ਦਾ, ਜਿੰਨਾ ਕਿ ਜਾਨਵਰਾਂ ਦਾ ਬਣਾਇਆ ਹੈਗਾ ਸੀ, ਉਹਨਾਂ ਦਾ ਜਿਹੜਾ ਚੁਬਾਰਾ ਸੀ ਉਹ ਮੇਰੀ ਮੰਮੀ ਦੇ ਉੱਪਰ ਜਿਹੜਾ ਕਿ ਡਿੱਗ ਗਿਆ ਸੀ।
ਤੇ ਮੈਨੂੰ ਇਸ ਤੋਂ ਵੀ ਤੁਸੀਂ ਉਦੋਂ ਕਦੇ ਕਿੱਥੇ ਸੀ ਜਦੋਂ ਤੁਹਾਨੂੰ ਪਤਾ ਲੱਗਾ ਵੀ ਤੁਹਾਡੀ ਮਾਂ ਦੀ ਮੌਤ ਹੋ ਚੁੱਕੀ ਆ ਜਾਂ ਕੋਠਾ ਜਿਹੜਾ ਛੱਤ ਉਹਨਾਂ ਦੇ ਉੱਪਰ ਡਿੱਗ ਪਿਆ? ਜੋ ਤੁਹਾਨੂੰ ਪਤਾ ਲੱਗਦਾ, ਤੁਹਾਡੇ ਤੇ ਕੀ ਬੀਤਦੀ ਆ, ਕਿਹੜੇ ਹਾਲਾਤਾਂ ਤੁਸੀਂ ਉਦੋਂ ਸੀ?
ਉਦੋਂ ਮੈਂ ਤਕਰੀਬਨ ਬਾਰਾਂ ਕੁ ਸਾਲ ਦਾ ਸੀ, ਜਦੋਂ ਮੈਨੂੰ ਮੈਂ ਕਿਤੇ ਕੰਮ ਕਰਦਾ ਸੀ, ਉੱਥੇ ਮੈਨੂੰ ਫੋਨ ਆਇਆ ਵੀ ਤੇਰੀ ਮੰਮੀ ਇਸ ਤਰ੍ਹਾਂ ਹੀ ਸੱਟ ਲੱਗ ਗਈ, ਅਤੇ ਫਿਰ ਮੰਮਾ ਮੇਰੀ ਜਿਹੜੇ ਕਿ ਮੈਨੂੰ ਛੱਡ ਕੇ ਚਲੇ ਗਏ।
ਤੇ ਮੈਨੂੰ ਇਸ ਤੋਂ ਵੀ ਮਾਂ ਦਾ ਦਰਦ ਜਿਹੜਾ ਬਹੁਤ ਵੱਡਾ ਦਰਦ ਹੁੰਦਾ, ਤੇ ਮੈਨੂੰ ਲੱਗਦਾ ਵੀ ਮਾਂ ਦਾ ਦਰਦ ਨਹੀਂ ਝੱਲਿਆ ਜਾਂਦਾ ਹਰ ਕਿਸੇ ਕੋਲ। ਉਦੋਂ ਉਮਰ ਤੁਹਾਡੀ ਛੋਟੀ ਸੀ, ਬਾਰਾਂ ਸਾਲ ਦੀ ਉਮਰ ਸੀ। ਮਾਂ ਤੋਂ ਬਾਅਦ ਦਸਾਂ ਸਾਲਾਂ ਬਾਅਦ ਤੁਹਾਡੇ ਪਿਤਾ ਚੱਲ ਜਾਂਦੇ ਦੋ ਹਜ਼ਾਰ ਅੱਠ 'ਚ। ਕਿਸ ਤਰ੍ਹਾਂ ਦੇ ਦਿਓ? ਪਹਿਲੋਂ ਮਾਂ ਗਈ ਇਸ ਜਹਾਨ ਤੋਂ, ਉਸ ਤੋਂ ਬਾਅਦ ਪਿਤਾ ਚੱਲ ਗਏ। ਰੱਬ ਦੇ ਨਾਲ ਕਿੰਨਾ ਕੁ ਗੁੱਸਾ ਗਿਲਾ ਹੁੰਦਾ ਵੀ ਰੱਬਾ ਅੱਜ ਦੋਵੇਂ ਦੁਨੀਆ ਚੱਲ ਗਏ ਨੇ, ਇੱਕ ਤੇ ਸ਼ਾਇਦ ਹੁੰਦਾ ਸ਼ਾਇਦ ਮੈਨੂੰ ਮੇਰੇ ਸਿਰ 'ਤੇ ਕੋਈ ਹੱਥ ਰੱਖਦਾ, ਚਾਹੇ ਮਾਂ ਹੁੰਦੀ ਚਾਹੇ ਪਿਓ ਹੁੰਦਾ, ਪਰ ਜਹਾਨੋਂ ਦੋਵੇਂ ਚੱਲ ਗਏ ਨੇ। ਫਿਰ ਕਿੰਨਾ ਇਕੱਲਿਆਂ ਮਹਿਸੂਸ ਕਰਦੇ ਹੋ ਆਪਣੇ ਆਪ ਨੂੰ?
ਆਪਣੇ ਆਪ ਨੂੰ ਤਾਂ ਬਹੁਤ ਹੀ ਜਿਹੜਾ ਕਿ ਇਕੱਲਾ ਮਹਿਸੂਸ ਹੁੰਦਾ ਮੈਨੂੰ, ਵੀ ਉਹਨਾਂ ਦੀ ਕਮੀ ਜਿਹੜੀ ਕਿ ਕਦੀ ਪੂਰੀ ਹੋ ਨਹੀਂ ਸਕਦੀ। ਜਾਂ ਮੈਂ ਰੱਬ ਨੂੰ ਇਹ ਕਹਿੰਦਾ, ਮਾਂ ਰੱਬਾ ਤੂੰ ਵਾਕਿਆ ਮੇਰੇ ਨਾਲ ਕੀ ਕੀਤਾ, ਮੇਰੀ ਮਾਂ ਤੇ ਖੋਈ ਖੋਈ ਮੇਰਾ ਤੁਸੀਂ ਮੇਰਾ ਪਿਓ ਵੀ ਖੋਹ ਲਿਆ। ਵੀ ਅੱਜ ਜਿਹੜੀ ਪਿਓ ਦੀ ਕਮੀ ਜਿਹੜੀ ਕਿ ਪੂਰੀ ਨਹੀਂ ਹੋ ਸਕਦੀ, ਕਿਉਂਕਿ ਜੋ ਬੱਚੇ ਦਾ ਵਿਆਹ ਹੁੰਦਾ ਉਦੋਂ ਉਹਦੀ ਮਾਂ ਉਹਦੇ ਸ਼ਗਨ ਵਿਹਾਰ ਕਰਦੀ, ਜਿੱਥੇ ਸ਼ਗਨ ਵਿਹਾਰ ਜਿੱਥੇ ਮਾਂ ਨਹੀਂ ਕਰ ਸਕਦੀ ਪਿਓ ਤਾਂ ਕਰ ਸਕਦਾ ਸੀ ਨਾ। ਤਾਂ ਅੱਜ ਮੈਨੂੰ ਬ ਰੱਬ ਨਾਲ ਬਹੁਤ ਨਾਰਾਜ਼ਗੀ ਜਿਹੜੀ ਕਿ ਹੁੰਦੀ, ਮੇਰਾ ਦਿਲ ਉਦਾਸ ਹੁੰਦਾ।
ਮਾਂ ਬਾਪ ਨਾਲ ਉਹ ਜਿਹੜਾ ਸਮਾਂ ਬਿਤਾਇਆ ਸੀ, ਜਿਹੜੇ ਪਲ ਬਿਤਾਏ ਸੀ, ਕਿੰਨੇ ਕੁ ਯਾਦ ਆਉਂਦੇ ਨੇ? ਬਾਪ ਦੀ ਉਂਗਲ ਫੜ ਕੇ ਬਾਜ਼ਾਰ ਜਾਂਦੇ ਸੀ, ਜਦੋਂ ਘਰੇ ਵਾਪਸ ਆਉਂਦੇ ਸੀ ਤੇ ਮਾਂ ਦੀਆਂ ਹੱਥ ਦੀਆਂ ਪੱਕੀਆਂ ਰੋਟੀਆਂ ਖਾਣ ਨੂੰ ਮਿਲਦੀਆਂ ਸੀ, ਉਹ ਕਿੰਨੇ ਕੁ ਦਿਨ ਚੇਤੇ ਆਉਂਦੇ ਨੇ?
ਬਹੁਤ ਹੀ ਜ਼ਿਆਦਾ ਕਿ ਜਿਹੜੇ ਕਿ ਦਿਨ ਚੇਤੇ ਆਉਂਦੇ ਆ। ਡੈਡੀ ਜੀ ਮੇਰੇ ਨੇ ਆਉਣਾ ਵੀ ਇਸ ਤਰ੍ਹਾਂ ਉਹਨਾਂ ਨੇ ਕੰਮ ਤੋਂ ਆਉਣਾ, ਉਹਨਾਂ ਨੇ ਆਣ ਕੇ ਕਹਿਣਾ ਵੀ ਆਹ ਫਲਾਨੀ ਚੀਜ਼ ਲੈਣ ਚੱਲਾਂ ਮੈਂ, ਅਤੇ ਉਦੋਂ ਮੈਨੂੰ ਉਹਨਾਂ ਨੇ ਨਾਲ ਲੈ ਜਾਣਾ ਵੀ ਨਹੀਂ ਤੂੰ ਆਹ ਚੀਜ਼ ਖਾ, ਉਹਨਾਂ ਨੇ ਮੈਨੂੰ ਖਵਾਉਣੀ ਵੀ ਇੰਨਾ ਪਿਆਰ ਕਰਨਾ, ਇੰਨਾ ਮੁਹੱਬਤ, ਇੰਨਾ ਪਿਆਰ ਵੀ ਮੈਂ ਕਹਿੰਦਾ ਵੀ ਮੈਂ ਬਿਆਨ ਨਹੀਂ ਕਰ ਸਕਦਾ।
ਤੇ ਲਵ, ਜਦੋਂ ਇਕੱਲਿਆਂ ਬੈਠੇ ਹੁੰਦੇ ਹੋ ਫਿਰ ਮਾਂ-ਬਾਪ ਦੀ ਕਿੰਨੀ ਕੁ ਯਾਦ ਆਉਂਦੀ? ਦਰਸ਼ਕਾਂ ਜ਼ਰੂਰ ਸਾਂਝਾ ਕਰਦੇ ਹੋ, ਕਿਉਂਕਿ ਮੈਂ ਜਿਵੇਂ ਗੱਲ ਕੀਤੀ ਵੀ ਜਿਨ੍ਹਾਂ ਦੇ ਮਾਂ-ਬਾਪ ਹੁੰਦੇ ਨੇ ਲੋਕ ਕਦਰ ਨਹੀਂ ਕਰਦੇ ਉਹਨਾਂ ਦੀ, ਉਹਨਾਂ ਨੂੰ ਠੁੱਡੇ ਮਾਰਦੇ। ਮੈਂ ਦੇਖਿਆ ਬੁਢਾਪੇ 'ਚ ਉਹਨਾਂ ਨੂੰ ਆਸ਼ਰਮ 'ਚ ਭੇਜ ਦਿੰਦੇ ਨੇ, ਉਹਨਾਂ ਦੀ ਸੇਵਾ ਤੱਕ ਨਹੀਂ ਕਰਦੇ। ਪਰ ਤੁਹਾਡੇ ਮਾਂ-ਬਾਪ ਦੁਨੀਆ ਚਲ ਗਏ ਨੇ, ਤੁਹਾਨੂੰ ਪਤਾ ਮਾਂ-ਬਾਪ ਦੀ ਕਦਰ ਹੁੰਦੀ ਕੀ ਆ, ਕਿਉਂਕਿ ਮਾਂ-ਬਾਪ ਦਾ ਕਹਿੰਦੇ ਵੀ ਸਾਰੀ ਉਮਰ ਜਿਹੜਾ ਬੰਦਾ ਦੇਣਾ ਨਹੀਂ ਦੇ ਸਕਦਾ, ਪਰ ਅਜਿਹੇ ਲੋਕ ਹੁੰਦੇ ਨੇ ਜਿਹੜੇ ਮਾਂ-ਬਾਪ ਦੀ ਕਦਰ ਨਹੀਂ ਕਰਦੇ। ਅੱਜ ਤੁਹਾਡੇ ਮਾਂ-ਬਾਪ ਚਲ ਗਏ ਨੇ, ਤੁਹਾਨੂੰ ਪਤਾ ਮਾਂ-ਬਾਪ ਦਾ ਦਰਦ ਕੀ ਹੁੰਦਾ। ਉਹਨਾਂ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਖਾਸ ਕਰਕੇ ਜਿਹੜੇ ਮਾਂ-ਬਾਪ ਦੀ ਜੀਂਦਿਆਂ ਜੀ ਕਦਰ ਨਹੀਂ ਕਰਦੇ ਤੇ ਜਦੋਂ ਮਾਂ-ਬਾਪ ਚਲੇ ਜਾਂਦੇ ਨੇ ਨਾ, ਉਹਨਾਂ ਦੇ ਮੂੰਹ ਵਿੱਚ ਦੇਸੀ ਘਿਓ ਪਾਉਂਦੇ ਨੇ। ਅਸੀਂ ਦੇਖਿਆ ਵੀ ਦੇਸੀ ਘਿਓ ਤੁੰਨ ਤੁੰਨ ਕੇ ਪਾਉਂਦੇ ਨੇ, ਪਰ ਜੀਂਦੇ ਜੀ ਕਦੀ ਉਹਨਾਂ ਨੂੰ ਚੋਪੜਿਆ ਫੁਲਕਾ ਤੱਕ ਨਹੀਂ ਖਵਾਉਂਦੇ, ਤੇ ਜਦੋਂ ਚਲੇ ਜਾਂਦੇ ਨੇ ਲੋਕ ਵਿਖਾਵਾ ਕਰਦੇ ਨੇ, ਉਹਨਾਂ ਦੇ ਮੂੰਹ ਵਿੱਚ ਘਿਓ ਜਿਹੜਾ ਦੇਸੀ ਬਾਰ-ਬਾਰ ਪਾਉਂਦੇ ਨੇ ਵੀ ਸ਼ਾਇਦ ਜਿਵੇਂ ਸਾਰੀ ਉਮਰ ਮਾਂ-ਬਾਪ ਨੂੰ ਦੇਸੀ ਘਿਓ ਹੀ ਚੋਪੜੀਆਂ ਰੋਟੀਆਂ ਖਵਾਈਆਂ ਹੋਣਗੀਆਂ। ਕੀ ਸੁਨੇਹਾ ਦੇਣਾ ਚਾਹੋਗੇ ਉਹਨਾਂ ਲੋਕਾਂ ਨੂੰ?
ਮੈਂ ਜਿੰਨੇ ਲੋਕ ਦੇਖ ਰਹੇ ਆ ਦੂਰ ਹੋਰ ਦੇਸ਼ਾਂ ਵਿਦੇਸ਼ਾਂ ਵਿੱਚ, ਜਿੰਨੇ ਪੰਜਾਬ ਦੇ ਵਿੱਚ ਲੋਕ ਵੇਖ ਰਹੇ ਆ, ਮੈਂ ਇਹੀ ਕਹਿੰਦਾ ਮਾਂ ਪਿਓ ਦੀ ਸੇਵਾ ਕਰਿਆ ਕਰੋ, ਕਿਉਂਕਿ ਜਿਹਨੇ ਮਾਂ ਪਿਓ ਦੇ ਤੜਕੇ ਉੱਠ ਕੇ ਜਿਹਨੇ ਉਹਨਾਂ ਦੇ ਪੈਰੀਂ ਹੱਥ ਲਾ ਲਿਆ, ਜਿਨ੍ਹਾਂ ਨੇ ਉਹਨਾਂ ਦੇ ਹੱਥਾਂ ਦੀਆਂ ਦੁਆਵਾਂ ਲੈ ਲਈਆਂ, ਉਹਨੂੰ ਕਹੇ ਮੈਂ ਕਹਿੰਦਾ ਵੀ ਗੁਰਦੁਆਰੇ 'ਚ ਹਾਂ ਜਾਓ, ਪਰ ਨਹੀਂ, ਪ੍ਰੇਮ ਮਾਂ ਪਿਓ ਨਾਲ ਵੀ ਜਿਹੜਾ ਕਿ ਪ੍ਰੇਮ ਪਿਆਰ ਜ਼ਿਆਦਾ ਰੱਖਣਾ ਚਾਹੀਦਾ, ਕਿਉਂਕਿ ਜਿਨ੍ਹਾਂ ਨੇ ਸਾਨੂੰ ਇੰਨੇ ਦੁੱਖਾਂ ਵਿੱਚ ਪਾਲਿਆ ਹੁੰਦਾ, ਪੋਸਿਆ ਹੁੰਦਾ ਵਾ, ਸਾਡੀ ਸੇਵਾ ਕੀਤੀ ਹੁੰਦੀ, ਅਸੀਂ ਉਹਨਾਂ ਨੂੰ ਜਦੋਂ ਉਹਨਾਂ ਦੇ ਬੁਢਾਪਾ ਹੁੰਦਾ, ਅਸੀਂ ਉਹਨਾਂ ਨੂੰ ਪੁੱਛਦੇ ਤੱਕ ਨਹੀਂ ਆ। ਬਾਅਦ 'ਚ ਉਹਨਾਂ ਨੂੰ ਜਦੋਂ ਸਾਡੇ ਤੋਂ ਦੂਰ ਹੋ ਜਾਂਦਾ, ਅਸੀਂ ਉਹਨਾਂ ਨੂੰ ਲੋਕਾਂ ਨੂੰ ਕਹਿੰਦੇ ਵੀ ਨਹੀਂ ਯਾਰ, ਮਾਂ ਪਿਓ ਮਾਂ ਪਿਓ ਹੀ ਹੈ।
ਤੇ ਮੇਰੇ ਨਾਲ ਦੱਸ ਲਵ, ਜਦੋਂ ਹਮੇਸ਼ਾ ਕਿਹਾ ਜਾਂਦਾ ਵੀ ਮਾਂ-ਬਾਪ ਤੋਂ ਜਾਣ ਤੋਂ ਬਾਅਦ ਰਿਸ਼ਤੇਦਾਰ, ਭੈਣ ਭਰਾ ਹਮੇਸ਼ਾ ਖੜ੍ਹਦੇ ਨੇ, ਆ ਕੇ ਸਪੋਰਟ ਕਰਦੇ ਨੇ, ਸਾਥ ਦਿੰਦੇ ਨੇ, ਤੇ ਮੈਨੂੰ ਇਸ ਤੁਹਾਡਾ ਕਿਸੇ ਨੇ ਅੱਜ ਤੱਕ ਚਾਚੀਆਂ, ਮਾਮੀਆਂ, ਮਾਸੀਆਂ, ਭੂਆ, ਕਦੀ ਕਿਸੇ ਨੇ ਸਾਰ ਲਈ ਆ ਕੇ ਮਾਂ-ਬਾਪ ਦੇ ਜਾਣ ਤੋਂ ਬਾਅਦ?
ਮੇਰੀ ਕਿਉਂਕਿ ਮਾਂ ਪਿਓ ਤੋਂ ਜਾਣ ਤੋਂ ਬਾਅਦ ਕਿਸੇ ਨੇ ਸਾਰ ਨਹੀਂ ਲਈ, ਨਾ ਕਿ ਕਿਸੇ ਰਿਸ਼ਤੇਦਾਰ ਨੇ ਵੀ ਨਹੀਂ ਮੈਨੂੰ ਪੁੱਛਿਆ, ਅਤੇ ਉਹਨਾਂ ਵਾਸਤੇ ਮੈਂ ਕੁਛ ਗਾਣਾ ਚਾਹੂੰਗਾ। ਜੇ ਸੂਰਜ ਦੀਆਂ ਕਿਰਨਾਂ ਨਾਲ ਠੰਡ ਪੈ ਜੇ, ਤਾਂ ਠੰਡੀਆਂ ਛਾਵਾਂ ਨੂੰ ਕੌਣ ਪੁੱਛੇ? ਹਵਾ ਵਿੱਚ ਹੀ ਜੇ ਉੱਡ ਕੇ ਜਾ ਹੋਵੇ, ਤਾਂ ਬਣੀਆਂ ਰਾਵਾਂ ਨੂੰ ਕੌਣ ਪੁੱਛੇ? ਜੇ ਚਿੜੀਆਂ ਦੇਣ ਸੁਨੇਹੇ, ਤਾਂ ਕਾਵਾਂ ਨੂੰ ਕੌਣ ਪੁੱਛੇ? ਜੇ ਮਾਸੀਆਂ ਬਣ ਜਾਣ ਮਾਵਾਂ, ਤਾਂ ਮਾਵਾਂ ਨੂੰ ਕੌਣ ਪੁੱਛੇ? ਜਦੋਂ ਮਾਂ ਮੇਰੀ ਮੈਥੋਂ ਦੂਰ ਹੋਈ, ਮੇਰੀ ਰੂਹ ਸੀ ਚੂਰੋਂ ਚੂਰ ਹੋਈ। ਨਾ ਪਿਆਰ ਮਿਲੇ ਮਾਂ ਵਰਗਾ, ਨਾ ਪਿਆਰ ਮਿਲੇ ਮਾਂ ਵਰਗਾ, ਇਹ ਠੰਡੀਆਂ ਛਾਵਾਂ ਹੁੰਦੀਆਂ ਨੇ। ਲੱਖ ਹੋਵਣ ਚਾਚੀਆਂ ਤਾਈਆਂ, ਮਾਵਾਂ ਮਾਵਾਂ ਹੁੰਦੀਆਂ ਨੇ। ਹੋ ਲੱਖ ਹੋਵਣ ਚਾਚੀਆਂ ਤਾਈਆਂ, ਮਾਵਾਂ ਮਾਵਾਂ ਹੁੰਦੀਆਂ ਨੇ, ਮਾਵਾਂ ਮਾਵਾਂ ਹੁੰਦੀਆਂ ਨੇ, ਮਾਵਾਂ ਮਾਵਾਂ ਹੁੰਦੀਆਂ ਨੇ।
ਵਾਹ ਜੀ ਵਾਹ, ਬਿਲਕੁਲ ਤੁਸੀਂ ਅ, ਦੇਖਿਆ ਵੀ ਲਵ ਨੇ ਬਹੁਤ ਖੂਬ ਗਾਇਆ ਵੀ ਲੱਖ ਚਾਚੀਆਂ ਤਾਈਆਂ ਹੋਣ, ਮਾਵਾਂ ਮਾਵਾਂ ਹੁੰਦੀਆਂ ਨੇ, ਇਹ ਬਿਲਕੁਲ ਸੱਚ ਆ। ਇਸ ਕਰਕੇ ਸਾਡੀ ਵੀ ਰੱਬ ਅਗਾੜੀ ਗੁਜ਼ਾਰਿਸ਼ ਹੈ, ਸੱਚੇ ਪਾਤਸ਼ਾਹ ਰੱਬਾ ਕਦੀ ਕਿਸੇ ਦੀ ਮਾਂ ਬਾਪ ਨਾ ਖੋਈ, ਕਿਉਂਕਿ ਮਾਂ ਬਾਪ ਜਾਣ ਜਾਣ ਤੋਂ ਬਾਅਦ ਕੋਈ ਨਹੀਂ ਸਾਰ ਲੈਂਦਾ, ਕੋਈ ਨਹੀਂ ਪਤਾ ਲੈਂਦਾ, ਕੋਈ ਨਹੀਂ ਪੁੱਛਦਾ ਆ ਕੇ ਵੀ ਰੋਟੀ ਖਾਧੀ ਹੈ ਕਿ ਨਹੀਂ, ਇਹ ਸਿਰਫ ਮਾਂ ਹੀ ਪੁੱਛਦੀ ਆ। ਬਿਲਕੁਲ ਸੱਚ ਆ ਕਿ ਲੱਗਦਾ ਨਹੀਂ ਅੱਜ ਮਾਂ ਖੁਸ਼ ਹੋਊਗੀ, ਸ਼ਾਇਦ ਉਹਦੀ ਰੂਹ ਨੂੰ, ਆਤਮਾ ਨੂੰ ਸ਼ਾਂਤੀ ਮਿਲੂਗੀ, ਕਿਉਂਕਿ ਉਸ ਦਾ ਪੁੱਤ ਗਾਇਕ ਬਣ ਗਿਆ। ਲੱਗਦਾ ਕਿ ਵੱਡੇ ਵੱਡੇ ਚੈਨਲਾਂ ਵਾਲੇ, ਟੀਵੀ ਵਾਲੇ ਉਹਦੇ ਪੁੱਤ ਦੀਆਂ ਇੰਟਰਵਿਊਆਂ ਕਰਨ ਵਾਸਤੇ ਆਉਂਦੇ ਨੇ।
ਕਿਉਂਕਿ ਹਰ ਇੱਕ ਮਾਂ ਦਾ ਸੁਪਨਾ ਹੁੰਦਾ ਵੀ ਨਹੀਂ, ਮੇਰਾ ਬੱਚਾ ਹੋ ਕੇ ਵੱਡਾ ਕੋਈ ਨਾ ਕੋਈ ਕਾਬਲ ਕਾਬਲੀਅਤ ਹੋਵੇ, ਹੈ ਨਾ, ਵੀ ਉਹਨਾਂ ਮਾਂ ਦੀਆਂ ਵੀ ਮਾਂ ਨੂੰ ਉਮੀਦ ਹੁੰਦੀ ਸਾਡੇ ਉੱਤੇ ਵੀ ਵੀ ਨਹੀਂ, ਮੇਰਾ ਬੱਚਾ ਵੀ ਮੈਂ ਅੱਗੇ ਆਵੇ ਔਰ ਇਸ ਦੁਨੀਆ ਦੇ ਵਿੱਚ ਨਾਮ ਬਣੇ ਉਹਦਾ।
ਵੀ ਅੱਜ ਜਿਹੜੀ ਕਿ ਮਾਂ ਦੀ ਕਮੀ, ਮੈਂ ਪਹਿਲੀ ਤਾਂ ਇਹੀ ਗੱਲ ਕਰਨਾ ਵੀ ਮਾਂ ਦੀ ਕਮੀ ਕਦੀ ਪੂਰੀ ਹੋ ਨਹੀਂ ਸਕਦੀ, ਕਿਉਂਕਿ ਜਿਹੜਾ ਸੁਪਨਾ ਸੀ ਮੇਰੀ ਮੰਮੀ ਦਾ ਸੁਪਨਾ ਸੀ ਵੀ ਮੈਂ ਵੱਡਾ ਹੋ ਕੇ ਸਿੰਗਰ ਬਣਾ, ਵੱਡਾ ਹੋ ਕੇ ਸਟਾਰ ਬਣਾ। ਤਾਂ ਅੱਜ ਮੈਂ ਵੇਖਦਾ ਵੀ ਤਾਂ ਵੀ ਫਿਰ ਵੀ ਉਹਨਾਂ ਦੀ ਰੂਹ ਮੈਨੂੰ ਕਿਤੇ ਨਾ ਕਿਤੇ ਦੇਖਦੀ ਤਾਂ ਹੋਏਗੀ ਵੀ ਵਾਕਿਆ ਅੱਜ ਬੱਚਾ ਸਾਡਾ ਗਾ ਰਿਹਾ ਅਤੇ ਅੱਜ ਸਾਡਾ ਜਿਹੜਾ ਕਿ ਨਾਮ ਰੋਸ਼ਨ ਕਰ ਰਿਹਾ।
ਤੇ ਲਵ, ਮੈਨੂੰ ਇਸ ਵੀ ਅਸੀਂ ਦੇਖਿਆ ਹਾਲਾਤ ਬੜੇ ਨਾਜ਼ੁਕ ਨੇ, ਘਰ 'ਚ ਗਰੀਬੀ ਬਹੁਤ ਆ। ਉਹ ਹਾਲ ਭਾਵੇਂ ਤੁਹਾਡੀ ਜਿਹੜੀ ਹੈ ਝੁੱਗੀ ਅਸੀਂ ਦੇਖ ਰਹੇ ਹਾਂ, ਪਰ ਤੁਹਾਡੇ ਵਾਸਤੇ ਤੁਹਾਡਾ ਮਹਿਲ ਆ, ਤੁਹਾਡਾ ਆਸ਼ਿਆਨਾ ਵਾ, ਤੁਹਾਡਾ ਸੁਪਨਿਆਂ ਦਾ ਮਹਿਲ ਮੈਂ ਕਹਿ ਸਕਦਾ, ਪਰ ਮਾੜੇ ਹਾਲਾਤਾਂ ਵਿੱਚ ਰਹਿ ਰਹੇ ਹੋ। ਅਸੀਂ ਦੇਖਿਆ ਥਾਂ ਥਾਂ ਤੇ ਚੌਂਦੀ ਆ, ਥਾਂ ਥਾਂ ਤੇ ਜਿਹੜੀ ਆ ਤਰਪਾਲ ਪਾਟੀ ਹੋਈ ਆ। ਜਦੋਂ ਕਿਤੇ ਬਰਸਾਤ ਪੈਂਦੀ ਆ ਉਦੋਂ ਫਿਰ ਕਿਸ ਤਰ੍ਹਾਂ ਰਾਤ ਬਤੀਂਦੇ ਹੋ, ਬਤਾ- ਬਤੀਤ ਕਰਦੇ ਹੋ? ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਸਾਰੀ ਰਾਤ ਫਿਰ ਜਾਗ ਕੇ ਲੰਘਾਉਂਦੇ ਹੋ ਜਾਂ ਕਿਸ ਤਰ੍ਹਾਂ ਰਾਤ ਬਤੀਤ ਕਰਦੇ ਹੋ?
ਜਦੋਂ ਤਾਂ ਬਾਰਿਸ਼ ਹੁੰਦੀ ਉਦੋਂ ਬਹੁਤ ਹੀ ਹਾਲਾਤ ਜਿਹੜੇ ਕਿ ਮਾੜੇ ਹੋ ਜਾਂਦੇ ਆ, ਮੈਂ ਬਿਆਨ ਨਹੀਂ ਕਰ ਸਕਦਾ ਵੀ ਇੰਨਾ ਜ਼ਿਆਦਾ ਪਾਣੀ ਖੜ੍ਹ ਜਾਂਦਾ, ਫਿਰ ਮੱਛਰ ਉੱਥੋਂ ਗੋਡੇ ਗੋਡੇ ਫਿਰ ਕੇ ਜਿਹੜਾ ਕਿ ਪੈਂਦਾ ਵਾ, ਵੀ ਕਿਸੇ ਮੌਕੇ ਇਹ ਵੀ ਨਹੀਂ ਪਤਾ ਹੁੰਦਾ ਵੀ ਕਿਹੜੀ ਟੱਡੀ ਭੁੱਡੀ ਜਿਹੜੀ ਕਿ ਕਾਨੇ ਵਿੱਚ ਪੈ ਜਾਣੀ ਆ। ਵੀ ਇੰਨਾ ਮੱਛਰ ਵੀ ਹੁੰਦਾ ਪਾਣੀ ਦੇ ਕਾਰਨ, ਇੰਨੀ ਜਿਹੜੀ ਸਮੈਲ ਵੀ ਆਉਂਦੀ ਪਾਣੀ ਦੇ ਕਾਰਨ, ਵੀ ਜਿਹੜਾ ਕੱਪੜੇ ਵੀ ਮੇਰੇ ਜਿਹੜੇ ਕਿ ਭਿੱਜਦੇ ਪੂਰੇ ਪਾਣੀ ਦੇ ਵਿੱਚ, ਵੀ ਜਿਹੜਾ ਪੂਰੀ ਤਰਪਾਲ ਜਿਹੜੀ ਚੋਂਦੀ ਹੈ, ਵੀ ਮੈਂ ਫਿਰ ਜਿਹੜਾ ਕਿ ਕਿਸੇ ਨੂੰ ਫਿਰ ਮਿੰਨਤ ਤਰਲਾ ਕਰਕੇ ਫਿਰ ਕਿਸੇ ਦੇ ਘਰ ਜਾ ਕੇ ਆਪਣਾ ਗੁਜ਼ਾਰਾ ਕਰਦਾ।
ਤੇ ਮੈਨੂੰ ਇਹ ਦੱਸ ਲਵ ਜੀ, ਅਹ ਜਿਹੜਾ ਤੁਸੀਂ ਗਾਇਕੀ ਦਾ ਸਫ਼ਰ ਸ਼ੁਰੂ ਕੀਤਾ ਵਾ, ਹਰ ਇੱਕ ਦਾ ਉਸਤਾਦ ਹੁੰਦਾ ਗਾਇਕੀ ਸਫ਼ਰ, ਤੁਹਾਡਾ ਕੋਈ ਉਸਤਾਦ ਹੋਊਗਾ? ਕਿੱਥੋਂ ਸਫ਼ਰ ਸ਼ੁਰੂ ਕੀਤਾ ਤੇ ਕੌਣ ਹੈ ਤੁਹਾਡੇ ਉਸਤਾਦ ਜਿੱਥੋਂ ਤੁਸੀਂ ਗਾਇਕੀ ਸ਼ੁਰੂ ਕੀਤੀ ਆ?
ਮੈਂ ਪਹਿਲੀ ਗੱਲ ਤਾਂ ਮੈਂ ਉਸ ਇਨਸਾਨ ਦਾ ਨਾਮ ਨਹੀਂ ਲਵਾਂਗਾ। ਮੈਂ ਕਿਸੇ ਅਕੈਡਮੀ 'ਚ ਜਾਂਦਾ ਸੀ ਅਤੇ ਅਕੈਡਮੀ 'ਚ ਜਾਂਦਾ ਸੀ ਅਤੇ ਪਹਿਲਾਂ ਉਹਨਾਂ ਨੇ ਮੈਨੂੰ ਜਦੋਂ ਮੇਰਾ ਹੌਲੀ ਹੌਲੀ ਉਹਨਾਂ ਨੇ ਮੈਨੂੰ ਦੱਸਣਾ ਵੀ ਕੁਛ, ਮੈਂ ਉਹਨਾਂ ਦੇ ਹੱਥਾਂ ਵੱਲ ਵੇਖਦਾ ਰਹਿੰਦਾ ਹੁੰਦਾ ਸੀ ਬਸ। ਉਹਨਾਂ ਨੇ ਜਦੋਂ ਦੂਜੇ ਬੱਚਿਆਂ ਨੂੰ ਦੱਸਣਾ ਵੀ ਆਹ ਫਲਾਨਾ ਸੁਰ ਆ, ਆਹ ਰਿਦਮ ਆ, ਕਿਹੜਾ ਕਲਿਆਣ ਆ, ਆਹ ਭੈਰਵੀ ਆ, ਆਹ ਕਿਹੜਾ ਰਾਗ ਆ, ਆਹ ਕਿੰਨਵਾਂ ਸਕੇਲ ਆ, ਮੈਂ ਫਿਰ ਉਹਨਾਂ ਤੋਂ ਦੇਖਦਾ ਦੇਖਦਾ ਰਹਿੰਦਾ ਸੀ। ਫਿਰ ਜਿਹੜਾ ਕਿ ਮੈਂ ਜਿੰਨਾ ਕੁ ਸਿੱਖਿਆ ਅਤੇ ਫਿਰ ਬਾਅਦ 'ਚ ਉਹਨਾਂ ਮੇਰੇ ਵੱਲ ਜਿਹੜਾ ਕਿ ਧਿਆਨ ਜਿਹੜਾ ਕਿ ਮੇਰੇ ਜਿਹਨੂੰ ਕੰਪੀਟੀਸ਼ਨ 'ਤੇ ਖੜ੍ਹਿਆ ਉਹਨਾਂ ਨੇ, ਇੱਕ ਸੱਜਲਵੱਡੀ ਪਿੰਡ ਕੰਪੀਟੀਸ਼ਨ ਹੋਇਆ ਸੀ ਜਿਹੜਾ ਗਾਇਕੀ ਦੇ ਵਿੱਚ ਨਾਲ, ਅਤੇ ਉੱਥੇ ਮੈਨੂੰ ਖੜ੍ਹਿਆ ਅਤੇ ਉੱਥੋਂ ਫਿਰ ਉਹਨਾਂ ਜਿਹੜਾ ਕਿ ਮੇਰਾ ਨਾਮ ਬ ਜਿਹੜਾ ਬਣਿਆ ਉਹਨਾਂ ਦੀ ਅਕੈਡਮੀ ਦਾ ਬਣਿਆ, ਵੀ ਉਹ ਸਾਰੇ ਪੁੱਛਣ ਲੱਗ ਪਏ ਵੀ ਕਿਹੜੀ ਅਕੈਡਮੀ ਤੋਂ ਆਏ ਗਏ। ਫਿਰ ਉਹਨਾਂ ਜਿਹੜਾ ਕਿ ਉਹਨਾਂ ਦਾ ਮੇਰੇ ਤੋਂ ਉਹਨਾਂ ਦਾ ਅਕੈਡਮੀ ਦਾ ਨਾਮ ਬਣਿਆ। ਫਿਰ ਹੌਲੀ ਹੌਲੀ ਉਹਨਾਂ ਦੇ ਜਿਹੜੇ ਸਟੂਡੈਂਟ ਸੀ ਉਹ ਵਧਣੇ ਚਾਲੂ ਕਾ ਹੋ ਗਏ ਅਤੇ ਫਿਰ ਉਹਨਾਂ ਮੇਰੇ ਨਾਲ ਧਿਆਨ ਬਹੁਤ ਘੱਟ ਕਰਨਾ ਚਾਲੂ ਕਰਤਾ।
ਤੇ ਮੈਨੂੰ ਇਹ ਦੱਸੋ ਅਹ, ਲਵ, ਹੋਰ ਕਿਹੜਾ ਗੀਤ ਸੁਣਾਏਗਾ ਸਾਡੇ ਦਰਸ਼ਕਾਂ ਨੂੰ ਜਿਹੜਾ ਤੁਹਾਡਾ ਬਹੁਤ ਦਿਲ ਦੇ ਕਰੀਬ ਹੋਵੇ? ਉਹਦੀਆਂ ਦੋ ਲਾਈਨਾਂ ਜ਼ਰੂਰ ਸਾਂਝੀ ਕਰ ਦਿਓ।
ਉਹਦੇ ਵਿੱਚ ਮੈਂ ਆਪਣਾ ਜਿਹੜਾ ਕਿ Song ਗਾਵਾਂਗਾ। ਅੱਖੀਆਂ ਤਰਸ ਗਈਆਂ
ਸਾਵਨ ਚੜ੍ਹਿਆ ਵੇ, ਛਾਤੀ ਉੱਤੇ ਕਾਂ ਵੀ ਬੋਲ ਰਿਹਾ ਪਰ ਤੂੰ ਨਾ ਆਇਆ ਵੇ। ਹੋ ਜਿੱਧਰ ਜਾਵਾਂ ਤੈਨੂੰ ਪਾਵਾਂ, ਜਿੱਧਰ ਜਾਵਾਂ ਤੈਨੂੰ ਪਾਵਾਂ, ਬਹਿ ਗਈਆਂ ਥੱਕ ਹਾਰ। ਮੁੜਿਆ ਚੰਨਾ ਵੇ ਕਰਿਆ ਚੰਨਾ, ਤੇਰਾ ਕਰਦੀ ਹਾਂ ਇੰਤਜ਼ਾਰ। ਮੁੜਿਆ ਚੰਨਾ ਵੇ ਕਰਿਆ ਚੰਨਾ।
ਤੇ ਮੈਨੂੰ ਇਹ ਦੱਸੋ ਲਵ, ਜਦੋਂ ਕਿਤੇ ਦਿਨ ਤਿਉਹਾਰ ਹੁੰਦਾ ਉਦੋਂ ਫਿਰ ਮਾਂ-ਬਾਪ ਦੀ ਕਿੰਨੀ ਕੁ ਯਾਦ ਆਉਂਦੀ ਆ? ਕਿ ਅਸੀਂ ਦੇਖਦੇ ਵੀ ਜਦੋਂ ਦੀਵਾਲੀ ਦੁਸਹਿਰਾ ਹੁੰਦਾ ਤੇ ਮਾਂ-ਬਾਪ ਦੇ ਨਾਲ ਬਾਜ਼ਾਰ ਜਾਂਦੇ ਆ, ਕੱਪੜੇ ਤੱਕ ਖਰੀਦਦੇ ਆ, ਪਟਾਕੇ ਖਰੀਦਦੇ ਆ। ਖੁਸ਼ੀਆਂ ਮਨਾਈ ਨੂੰ ਕਿੰਨੇ ਕੁ ਦਿਨ ਹੋ ਗਏ ਨੇ ਜਾਂ ਕਿੰਨੇ ਕੁ ਸਾਲ ਹੋ ਗਏ, ਮੈਂ ਕਹਿ ਸਕਦਾ ਵਾਂ ਦਰਸ਼ਕਾਂ ਨੂੰ, ਕਿੰਨੇ ਕੁ ਸਾਲ ਹੋ ਗਏ ਨੇ ਖੁਸ਼ੀਆਂ ਮਨਾਈ ਨੂੰ ਕਿ ਅੱਜ ਤੱਕ ਮਾਂ-ਬਾਪ ਤੋਂ ਜਾਣ ਤੋਂ ਬਾਅਦ ਕੋਈ ਦਿਨ ਤਿਉਹਾਰ ਮਨਾਇਆ ਕਿ ਨਹੀਂ ਮਨਾਇਆ? ਕਿੰਨੀ ਕੁ ਯਾਦ ਆਉਂਦੀ ਮਾਂ-ਬਾਪ ਦੀ?
ਮਾਂ ਪਿਓ ਦੀ ਤਾਂ ਬਹੁਤ ਹੀ ਯਾਦ ਆਉਂਦੀ, ਮੰਮੀ ਪਾਪਾ ਦੀ ਬਹੁਤ ਜ਼ਿਆਦਾ ਯਾਦ ਆਉਂਦੀ, ਮੈਂ ਦੱਸ ਨਹੀਂ ਸਕਦਾ। ਜਦੋਂ ਮੇਰਾ ਬਰਥਡੇ ਹੋਣਾ ਸੀ, ਮੰਮੀ ਹੋਣਾ ਨੇ ਮੈਨੂੰ ਦੱਸਣਾ ਵੀ ਨਹੀਂ ਵੀ ਜਦੋਂ ਉਹਨਾਂ ਕੇਕ ਲਿਆ ਕੇ ਤੇ ਘਰੇ ਲਿਆਉਣਾ। ਮੈਂ ਉਹਨਾਂ ਨੂੰ ਬਸ, ਮੈਨੂੰ ਤਾਂ ਇਹ ਵੀ ਹੁੰਦਾ ਮੈਂ ਕੰਮ 'ਤੇ ਹੁੰਦਾ ਸੀ ਵੀ ਮੇਰਾ ਬਰਥਡੇ ਆ, ਮੈਨੂੰ ਫਿਰ ਬਾਅਦ 'ਚ ਜਦੋਂ ਉਹਨਾਂ ਮੇਰੇ ਸਾਹਮਣੇ ਉਹ ਕੇਕ ਲੈ ਕੇ ਆਉਣਾ। ਹੁਣ ਜਿਉਂ ਦੇ ਮੇਰੇ ਮੰਮੀ ਪਾਪਾ ਗਏ ਨਾ, ਮੈਂ ਕਦੀ ਆਪਣਾ ਕੇਕ ਤੱਕ ਨਹੀਂ ਕਟਾਇਆ।
ਤੇ ਮੈਨੂੰ ਇਹ ਦੱਸ, ਕਦੀ ਰਿਸ਼ਤੇਦਾਰ ਨੇ ਕਦੀ ਆ ਕੇ ਸਾਰ ਲਈ ਆ, ਕਿਸੇ ਗੱਲ ਪੁੱਛਿਆ ਆ ਕੇ ਵੀ ਲਵ ਕਿਹੜੇ ਹਾਲਾਤਾਂ 'ਚ ਰਹਿੰਦਾ ਵਾ, ਰੋਟੀ ਖਾਂਦਾ ਕਿ ਨਹੀਂ ਖਾਂਦਾ, ਕੱਪੜਾ ਲੀੜਾ ਪਾਉਂਦਾ ਨਹੀਂ ਪਾਉਂਦਾ, ਕਿਹੜੇ ਹਾਲਾਤਾਂ 'ਚ ਰਹਿੰਦਾ ਵਾ? ਕਦੀ ਕਿਸੇ ਨੇ ਸਾਰ ਲਈ ਆ ਕਿ ਮਾਂ-ਬਾਪ ਜਾਣ ਤੋਂ ਬਾਅਦ ਕਦੀ?
ਮਾਂ ਬਾਪ ਦੇ ਜਾਣ ਤੋਂ ਬਾਅਦ ਕਿਸੇ ਨੇ ਨਹੀਂ ਸਾਰ ਲਈ, ਨਾ ਕਿਸੇ ਰਿਸ਼ਤੇਦਾਰ ਨੇ ਪੁੱਛਿਆ ਆਣ ਕੇ ਵੀ ਤੂੰ ਦੁਨੀਆ 'ਤੇ ਹੈਗਾ ਵੀ ਜਾਂ ਨਹੀਂ, ਨਾ ਕਦੀ ਫੋਨ ਕਰਕੇ ਨਹੀਂ ਉਹਨਾਂ ਨੇ ਕਿਹਾ ਵੀ ਤੂੰ ਕਿਸ ਹਾਲਾਤਾਂ 'ਚ ਰਹਿ ਰਿਹਾ, ਰੋਟੀ ਖਾਂਦਾ ਵੀ ਜਾਂ ਨਹੀਂ ਖਾਂਦਾ, ਤੈਨੂੰ ਕੋਈ ਰੋਟੀ ਖਵਾਉਣ ਵਾਲਾ ਹੈਗਾ ਜਾਂ ਨਹੀਂ ਹੈਗਾ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਮਾਂ-ਬਾਪ ਦੀਆਂ ਗੱਲਾਂ ਕਰਦੇ ਨਾਲ ਹੀ ਅੱਖਾਂ ਵਿੱਚ ਅੱਥਰੂ ਆ ਜਾਂਦੇ ਨੇ। ਅੱਜ ਵੀ ਕਿਤੇ ਮਾਂ-ਬਾਪ ਨੂੰ ਯਾਦ ਕਰਦੇ ਨੇ, ਅੱਖਾਂ ਨਰਮ ਹੋ ਜਾਂਦੀਆਂ ਨੇ, ਕਿਉਂਕਿ ਕਹਿ ਸਕਦੇ ਵੀ ਮਾਂ-ਬਾਪ ਕਦੇ ਵੀ ਮਰਦੇ ਨਹੀਂ ਆ, ਹਮੇਸ਼ਾ ਸਾਡੇ ਨਾਲ ਰਹਿੰਦੇ ਨੇ। ਹਮੇਸ਼ਾ ਯਾਦ ਕਰੀਏ ਤੇ ਹਮੇਸ਼ਾ ਸਾਡੇ ਨਾਲ ਸਾਡੇ ਸਾਡਾ ਸਾਥ ਦਿੰਦੇ ਨੇ। ਕੀ ਲੱਗਦਾ ਅੱਜ ਵੀ ਅਸੀਂ ਗੱਲਬਾਤ ਕਰ ਰਹੇ ਹਾਂ, ਕਿ ਲੱਗਦਾ ਵੀ ਮਾਂ-ਬਾਪ ਅੱਜ ਵੀ ਸਾਡੇ ਕੋਲ ਆ ਤੇਰੇ, ਅੱਜ ਵੀ ਇਸ ਤਰ੍ਹਾਂ ਦੇ ਹਾਲਾਤ ਨੇ?
ਮੈਂ ਕਿਉਂਕਿ ਫਿਰ ਮਹਿਸੂਸ ਉਸ ਚੀਜ਼ ਨੂੰ, ਸਿਆਣੇ ਕਹਿੰਦੇ ਨਾ ਵੀ ਆਪਾਂ ਦੇਖ ਤੇ ਸਕਦੇ ਨਹੀਂ ਹਾਂ, ਪਰ ਮਹਿਸੂਸ ਤੇ ਕਰ ਹੀ ਸਕਦੇ ਹਾਂ, ਕਿਉਂਕਿ ਇੱਕ ਬੱਚਾ ਹੀ ਜਾਣਦਾ ਮਾਂ ਦਾ ਦਰਦ ਕੀ ਹੁੰਦਾ ਹੈ। ਮੈਂ ਪਰ ਫਿਰ ਵੀ ਅੱਜ ਮਹਿਸੂਸ ਕਰਦਾ ਵੀ ਉਹ ਮੇਰੇ ਨਾਲ ਨੇ, ਉਹਨਾਂ ਦੀ ਜਿਹੜੀ ਰੂਹ ਹੈ ਮੇਰੇ ਨਾਲ ਹੈ, ਉਹਨਾਂ ਦੀ ਰੂਹ ਜਿਹੜੀ ਦੇਖ ਰਹੀ ਹੈ ਮੈਨੂੰ।
ਤੇ ਲਵ, ਮੈਨੂੰ ਵੀ ਪਤਾ ਲੱਗਾ ਵੀ ਲੋਕ ਤੁਹਾਡੀ ਗਰੀਬੀ ਦਾ ਮਜ਼ਾਕ ਵੀ ਉਡਾਉਂਦੇ ਨੇ, ਦਰਸ਼ਕਾਂ ਜ਼ਰੂਰ ਸਾਂਝਾ ਕਰਦੇ ਹੋ। ਕੀ ਕਹਿੰਦੇ ਨੇ ਜਿਹੜੇ ਲੋਕ ਤੁਹਾਡੇ ਦਰਸ਼ਕ ਤੁਹਾਨੂੰ ਦੇਖ ਰਹੇ ਦੇ ਸਮਝ ਚ, ਕੀ ਤੁਹਾਡੀ ਗਰੀਬੀ ਦਾ ਮਜ਼ਾਕ ਉਡਾਉਂਦੇ ਲੋਕ, ਤੁਹਾਨੂੰ ਕਹਿੰਦੇ ਕੀ ਨੇ?
ਜਦੋਂ ਦੇ ਕਿਸੇ ਟਾਈਮ ਕੋਈ ਯਾਰ ਦੋਸਤ ਮੇਰਾ ਕਹਿ ਦੇਵੇ ਨਾ ਵੀ ਹਾਂ ਲਵ ਤੂੰ ਅੱਜ ਕੁਛ ਸੁਣਾ ਦੇ ਮੈਨੂੰ, ਜਾਂ ਮੈਂ ਸੁਣਾਉਂਦਾ ਤੇ ਕੋਈ ਲਾਗੋਂ ਆਣ ਕੇ ਕਈ ਕਹਿਣ ਲੱਗ ਪੈਣਗੇ ਮਾਸਟਰ ਨਕਲੀ ਮਾਸਟਰ ਸਲੀਮ ਆ ਗਿਆ, ਨਕਲੀ ਖਾਨ ਸਾਹਿਬ ਆ ਗਿਆ, ਨਕਲੀ ਕਮਲ ਖਾਨ ਆ ਗਿਆ। ਤੇ ਮੈਂ ਉਹਨਾਂ ਦੇ ਉੱਪਰ ਇੱਕ ਵਿੱਕੀ ਬਾਦਸ਼ਾਹ ਦੀ ਕਵਾਲੀ ਜਿਹੜੀ ਮੈਂ ਗਾਉਣਾ ਚਾਹਾਂਗਾ।
ਬਿਲਕੁਲ।
ਹਾਂ, ਹੋ ਲੇਖਾਂ ਦੇ ਸਤਾਇਆਂ ਨੂੰ, ਹੋ ਲੇਖਾਂ ਦੇ ਸਤਾਇਆਂ ਨੂੰ ਨਹੀਂ ਹੋਰ ਸਤਾਈਦਾ, ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਈਦਾ, ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਈਦਾ। ਵੇਖੇ ਯਾਰ ਮੁਹੱਬਤਾਂ ਪਾ ਕੇ, ਪੌੜੀ ਖਿੱਚਦੇ ਸ਼ਿਖਰ ਚੜਾ ਕੇ, ਹੋ ਦਗੇਬਾਜ਼ ਯਾਰਾਂ ਨੂੰ ਘਰ ਨਹੀਂ ਲਿਜਾਈਦਾ, ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਈਦਾ, ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਈਦਾ।
ਤੇ ਲਓ, ਮੈਨੂੰ ਇਹ ਦੱਸੋ ਵੀ ਮਾਂ-ਬਾਪ ਦੇ ਜਾਣ ਤੋਂ ਬਾਅਦ ਲੋਕ ਕਿ ਤਾਨੇ ਮੀਨੇ ਕਿੰਨੇ ਕੁ ਮਾਰਦੇ ਨੇ, ਕਿੰਨੇ ਕੁ ਲੋਕ ਕਹਿੰਦੇ ਨੇ ਵੀ ਅ, ਕਹਿ ਲਓ ਵੀ ਇਹ ਮਾਂ ਮੀਟਰ ਆ, ਇਹ ਪਿਓ ਮੀਟਰ ਆ, ਲੋਕ ਬੜੀ ਇਸ ਤਰ੍ਹਾਂ ਗੱਲਾਂ ਕਰਦੇ ਹੋਣਗੇ। ਤੁਹਾਨੂੰ ਕਿੰਨੇ ਕੁ ਲੋਕ ਇਸ ਤਰ੍ਹਾਂ ਕਰਦੇ ਨੇ, ਕਿੰਨੇ ਕੁ ਸਿਰ 'ਚ ਪਟੋਕੇ ਮਾਰਦੇ ਨੇ ਵੀ ਇਹਦਾ ਕਿਹੜਾ ਪਿੱਛੋਂ ਪਿਓ ਨੇ ਸਾਰ ਲੈਣੀ ਆ ਜਾਂ ਇਹਦਾ ਕਿਹੜਾ ਪਿੱਛੋਂ ਪਿਓ ਹੈਗਾ ਵਾ। ਜਦੋਂ ਬਾਪ ਸਿਰ ਤੇ ਹੁੰਦਾ ਸੀ ਉਦੋਂ ਕਿੰਨਾ ਕੁ ਫਕਰ ਹੁੰਦਾ ਸੀ ਜਾਂ ਉਦੋਂ ਕਿੰਨਾ ਕੁ ਹੁੰਦਾ ਵੀ ਸਾਡਾ ਪਿਓ ਪਿੱਛੇ ਹੈਗਾ, ਸਾਨੂੰ ਡਰ ਨਹੀਂ ਆ। ਪਰ ਅੱਜ ਮਾਂ-ਬਾਪ ਚਲ ਗਏ ਨੇ, ਲੋਕ ਤਾਨੇ ਮੀਨੇ ਕਿੰਨੇ ਕੁ ਮਾਰਦੇ ਨੇ?
ਤਾਨੇ ਮਿਹਣੇ ਕਿ ਜਿਹੜੇ ਲੋਕਾਂ ਦੇ ਬਹੁਤ ਹੀ ਮੈਨੂੰ ਜਿਹੜੇ ਕਿ ਸਹਿਣੇ ਪੈਂਦੇ ਆ। ਕਈ ਲੋਕ ਜਿਹੜੇ ਮੈਨੂੰ ਕੰਮ 'ਤੇ ਵੀ ਜਾਂਦਾ, ਕਈ ਲੋਕ ਮੈਨੂੰ ਦਬਕੇ ਮਾਰਦੇ ਆ। ਚਾਹੇ ਲੋਕਾਂ ਦੇ ਘਰ ਮੈਂ ਸਫਾਈਆਂ ਕਰਕੇ, ਪੋਚੇ ਕਰਕੇ ਰੋਟੀ ਖਾ ਰਿਹਾ, ਪਰ ਫਿਰ ਵੀ ਲੋਕ ਜਿਹੜੇ ਕਿ ਤਾਨੇ ਮਿਹਣੇ ਫਿਰ ਵੀ ਮੈਨੂੰ ਮਾਰਦੇ ਵੀ ਇਹ ਕੁਛ ਕਰ ਨਹੀਂ ਸਕਦਾ। ਮੈਂ ਕਹਿੰਦਾ ਵੀ ਜਿੰਨੇ ਲੋਕ ਮੈਨੂੰ ਦੇਖ ਰਹੇ ਆ, ਸਾਰਿਆਂ ਅਗਾੜੀ ਮੇਰੀ ਹੱਥ ਜੋੜ ਕੇ, ਹੱਥ ਬੰਨ੍ਹ ਕੇ ਗੁਜ਼ਾਰਿਸ਼ ਹੈ, ਇਹ ਵੀਡੀਓ ਮੇਰਾ ਵੀਰ ਜਿੱਥੋਂ ਤੱਕ ਜਾਂਦੀ, ਮੈਨੂੰ ਮੇਰਾ ਵੀਰ ਵੱਧ ਤੋਂ ਵੱਧ ਮੈਂ ਤੁਹਾਡੀ ਲੋਕਾਂ ਦੀ ਮਦਦ ਚਾਹੁੰਦਾ, ਤੁਹਾਡੀਆਂ ਦੁਆਵਾਂ ਚਾਹੁੰਦਾ, ਜਿਹੜਾ ਕਿ ਮੇਰੀ ਆਵਾਜ਼ ਨੂੰ ਜਿਹੜਾ ਕਿ ਸੁਣਿਆ ਜਾਵੇ ਹੋਰ ਮੇਰੀ ਮਾਂ ਦਾ ਜਿਹੜਾ ਕਿ ਸੁਪਨਾ ਸੱਚ ਹੋ ਸਕੇ।
ਤੇ ਲਵ, ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਹੋਰ ਗੀਤ ਕਿਹੜਾ ਸੁਣਾਓਗੇ ਜਿਹੜਾ ਤੁਹਾਡੇ ਬਿਲਕੁਲ ਦਿਲ ਦੇ ਕਰੀਬ ਹੋਵੇ ਤੇ ਮਾਂ-ਬਾਪ ਨੂੰ ਯਾਦ ਕਰਕੇ ਹੋਵੇ? ਦੋ ਲਾਈਨਾਂ ਜ਼ਰੂਰ ਸਾਂਝੀ ਕਰ ਦਿਓ ਉਸ ਗੀਤ ਦੀਆਂ ਜਾਂਦੇ ਜਾਂਦੇ ਆ।
ਹਾਂ, ਜਦ ਬੱਚਿਆਂ ਦੇ ਹੱਥਾਂ ਚੋਂ ਰੋਟੀ ਕਾਂ ਖੋਵਣ, ਮਮਤਾ ਵਾਲੇ ਬੂਹੇ ਮਾਸੀਆਂ ਚਾਚੀਆਂ ਜਦ ਟੋਵਣ, ਹੋ ਜਦ ਪਿਆਰ ਦੀ ਥਾਂ ਮਤਰਈਆਂ ਗਾਲਾਂ ਵਾਹੁੰਦੀਆਂ ਨੇ, ਫਿਰ ਰੱਬ ਤੋਂ ਪਹਿਲਾਂ ਮਾਵਾਂ ਚੇਤੇ ਆਉਂਦੀਆਂ ਨੇ, ਫਿਰ ਰੱਬ ਤੋਂ ਪਹਿਲਾਂ ਮਾਵਾਂ ਚੇਤੇ ਆਉਂਦੀਆਂ ਨੇ।
ਹੋਰ ਫਿਰ ਮੈਂ ਲੋਕਾਂ ਨੂੰ ਇਹੀ ਚਾਹੁੰਦਾ ਵੀ ਆਪਣੇ ਮਾਂ ਪਿਓ ਦੀ ਸੇਵਾ ਕਰਿਆ ਕਰੋ, ਕਿਉਂਕਿ ਬੰਦੇ ਨੂੰ ਬਾਅਦ ਚੋਂ ਹੀ ਪਤਾ ਲੱਗਦਾ ਹੈ।
ਜਦੋਂ ਮਾਂ ਪਿਓ ਬੰਦੇ ਦੇ ਕੋਲੋਂ ਦੂਰੋਂ ਵਿਛੜ ਜਾਂਦੇ ਨਾ, ਉਹਦੇ ਕੋਲੋਂ ਬਾਅਦ 'ਚੋਂ ਹੀ ਉਹ ਚੀਜ਼ ਮਹਿਸੂਸ ਹੁੰਦੀ ਵੀ ਮੈਂ ਉਸ ਟਾਈਮ ਮਾਂ ਪਿਓ ਦੀ ਅਗਰ ਗੱਲ ਮੰਨ ਲਈ ਹੁੰਦੀ ਜਾਂ ਉਹਨਾਂ ਦਾ ਕਹਿਣਾ ਮੰਨ ਲਿਆ ਹੁੰਦਾ, ਅੱਜ ਮੈਨੂੰ ਇਸ ਹਾਲਾਤਾਂ 'ਚ ਨਹੀਂ ਰਹਿਣਾ ਪੈਂਦਾ।
ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਲਵ ਜੰਡਿਆਲੇ ਦੇ ਨਾਲ। ਤੁਸੀਂ ਦੇਖਿਆ ਅੱਜ ਮਾਂ-ਬਾਪ ਦੁਨੀਆ ਤੋਂ ਚਲ ਗਏ ਨੇ, ਪਰ ਮਾਂ-ਬਾਪ ਦੀਆਂ ਫੋਟੋਆਂ ਫੜ ਕੇ ਅੱਜ ਵੀ ਕਿਤੇ ਉਹਨਾਂ ਨੂੰ ਯਾਦ ਕਰ ਰਿਹਾ, ਕਿਉਂਕਿ ਮਾਂ-ਬਾਪ ਦਾ ਜਿਹੜਾ ਵਿਛੋੜਾ ਵਾ ਹਰ ਕੋਈ ਨਹੀਂ ਝੱਲ ਸਕਦਾ। ਉਹ ਵੀ ਛੋਟੀ ਉਮਰੇ ਜਦੋਂ ਮਾਂ-ਬਾਪ ਚੱਲ ਜਾਂਦੇ ਨੇ ਤੇ ਰਿਸ਼ਤੇਦਾਰ, ਭੈਣ ਭਰਾ ਕੋਈ ਨਹੀਂ ਸਾਰ ਲੈਂਦਾ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਤੇ ਖਾਸ ਕਰਕੇ ਉਹਨਾਂ ਲੋਕਾਂ ਨੂੰ ਬੜੀ ਅਪੀਲ ਆ ਵੀ ਆਪਣੀ ਯਾਰ ਮਾਂ-ਬਾਪ ਦੀ ਕਦਰ ਕਰਿਆ ਕਰੋ, ਕਿਉਂਕਿ ਮਾਂ-ਬਾਪ ਦੇ ਜਾਣ ਤੋਂ ਬਾਅਦ ਅਸੀਂ ਦੇਖਿਆ ਵੀ ਜਿੰਦੇ ਜੀ ਲੋਕ ਕਦਰ ਨਹੀਂ ਕਰਦੇ। ਜਦੋਂ ਮਾਂ-ਬਾਪ ਚਲੇ ਜਾਂਦੇ ਨੇ ਤੇ ਸਿਵਿਆਂ ਵਿੱਚ ਅਸੀਂ ਦੇਖਿਆ ਉਹਨਾਂ ਦੇ ਮੂੰਹ ਵਿੱਚ ਦੇਸੀ ਘਿਓ ਤੁਣ ਤੁਣ ਕੇ ਪਾਉਂਦੇ ਨੇ, ਤੇ ਜਾਂ ਲੋਕ ਬੁਲਾਉਂਦੇ ਨੇ ਜੋ ਸਰਾਧ ਹੁੰਦੇ ਨੇ ਵੀ ਯਾਰ ਮਾਂ-ਬਾਪ ਦੀ ਰੋਟੀ ਕੱਢਣੀ ਆ। ਯਾਰ ਜਿੰਦੇ ਜੀ ਤੁਸੀਂ ਰੋਟੀ ਪੁੱਛਦੇ ਨਹੀਂ ਜੇ, ਜਦੋਂ ਮਾਂ-ਬਾਪ ਚਲ ਜਾਂਦੇ ਨੇ ਉਦੋਂ ਸਰਾਧ ਕਰਦੇ ਹੋ, ਉਹ ਰੋਟੀਆਂ ਤੁਹਾਡੀਆਂ ਲੱਗਣੀਆਂ ਕਿਤੇ? ਇਸ ਕਰਕੇ ਭਾਈ ਕਦਰ ਕਰਿਆ ਕਰੋ ਯਾਰ, ਕਦਰ ਕਰਿਆ ਕਰਿਓ। ਜਿੰਦੇ ਜੀ ਆਪਣੇ ਮਾਂ-ਬਾਪ ਨੂੰ ਰੋਟੀ ਪਾਣੀ ਪੁੱਛਿਆ ਕਰੋ। ਰੱਬ ਤੋਂ ਬਾਅਦ ਮਾਂ-ਬਾਪ ਦਾ ਜਿਹੜਾ ਦਰਜਾ ਵਾ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਿਹੜੇ ਆਪਣੇ ਮਾਂ-ਬਾਪ ਨੂੰ ਪਿਆਰ ਕਰਦੇ ਨੇ, ਅਤੇ ਲਵ ਦੀ ਮਾਂ ਦਾ ਸੁਪਨਾ ਸੀ ਗਾਇਕ ਬਣਦਾ, ਉਹ ਸੁਪਨਾ ਜਿਹੜਾ ਪੂਰਾ ਹੋ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।